ਪਾਠ 1, ਅਸੀਂ ਸੋਹਣੇ ਬਾਲ ਪਿਆਰੇ। ਮੈਡਮ ਜੀ, ਬੱਚਿਆਂ ਨੂੰ ਰੱਬ ਦਾ ਰੂਪ ਕਿਉਂ ਕਹਿੰਦੇ ਹਨ? ਬੇਟਾ, ਕਿਉਂਕਿ ਬੱਚੇ ਭੋਲੇ ਅਤੇ ਮਾਸੂਮ ਹੁੰਦੇ ਹਨ। ਉਹਨਾਂ ਅੰਦਰ ਕਿਸੇ ਤਰ੍ਹਾਂ ਦੇ ਭੇਦਭਾਵ ਦੀ ਭਾਵਨਾ ਨਹੀਂ ਪਾਈ ਜਾਂਦੀ। ਉਹ ਮਨ ਦੇ ਸੱਚੇ ਹੁੰਦੇ ਹਨ, ਇਸੇ ਲਈ ਉਹਨਾਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ। ਹਾਂਜੀ ਮੈਡਮ ਜੀ, ਇਸੇ ਲਈ ਸਾਰੇ ਸਾਨੂੰ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਨ। ਬਿਲਕੁਲ ਠੀਕ ਨਵਜੋਤ, ਚੰਗੇ ਗੁਣਾਂ ਵਾਲੇ ਬੱਚਿਆਂ ਨੂੰ ਸਾਰੇ ਪਸੰਦ ਕਰਦੇ ਹਨ ਤੇ ਉਹਨਾਂ ਨੂੰ ਖੂਬ ਪਿਆਰ ਦਿੰਦੇ ਹਨ। ਆਓ ਅੱਜ ਮੈਂ ਤੁਹਾਨੂੰ ਪਿਆਰੇ ਪਿਆਰੇ ਬੱਚਿਆਂ ਦੀ ਇੱਕ ਕਵਿਤਾ ਪੜ੍ਹਾਉਂਦੀ ਹਾਂ, ਅਸੀਂ ਸੋਹਣੇ ਬਾਲ ਪਿਆਰੇ। ਅਸੀਂ ਸੋਹਣੇ ਬਾਲ ਪਿਆਰੇ, ਅਸੀਂ ਸੋਹਣੇ ਬਾਲ ਪਿਆਰੇ, ਭਰੇ ਪਏ ਖੁਸ਼ਬੂਆਂ ਦੇ ਜਿਉਂ ਚੰਦਨ ਦੇ ਰੁੱਖ ਸਾਰੇ। ਸਾਨੂੰ ਗੀਤਾ ਕਹੋ, ਕੁਰਾਨ ਕਹੋ, ਚਾਰੇ ਤੀਰਥ ਕੋਈ ਮਹਾਨ ਕਹੋ। ਹੱਸਦੇ ਟੱਪਦੇ ਟਿਮਟਿਮ ਕਰਦੇ ਅਸੀਂ ਅਰਸ਼ ਦੇ ਤਾਰੇ। ਨਦੀਆਂ ਨੇ ਜਿਉਂ ਮੁਲਤਾਨ ਦੀਆਂ, ਕੋਈ ਰੰਗ ਭੇਦ ਨਾ ਜਾਣਦੀਆਂ। ਨਿੱਕੜੇ ਨਿੱਕੜੇ ਦੀਵੇ ਹਾਂ ਅਸੀਂ ਚਾਨਣ ਦੇ ਵਣਜਾਰੇ। ਅਸੀਂ ਤੋਤੇ ਮੋਰ ਉਕਾਬ ਜਿਹੇ, ਅਸੀਂ ਹੱਸਦੇ ਫੁੱਲ ਗੁਲਾਬ ਜਿਹੇ। ਭਾਂਤ ਭਾਂਤ ਦੇ ਪੰਛੀ ਫੁੱਲ, ਅਸੀਂ ਇੱਕ ਬਾਗ ਦੇ ਸਾਰੇ। ਅੰਮੜੀ ਦੀ ਅੱਖ ਦੇ ਤਾਰੇ ਹਾਂ, ਦਾਦੀ ਦੇ ਰਾਜ ਦੁਲਾਰੇ ਹਾਂ। ਤਾਈਓਂ ਫਿਰ ਸਾਡੇ ਤੋਂ ਮਾਂ ਕੌੜੀਆਂ ਮਿਰਚਾਂ ਵਾਰੇ। ਹੱਸਦੇ ਹੀ ਰਹਿਣ ਅੰਬਰੀ ਤਾਰੇ, ਖੁਸ਼ਬੂਆਂ ਵੰਡਣ ਫੁੱਲ ਸਾਰੇ। ਰੱਬਾ ਕਦੇ ਨਾ ਫੁੱਲ ਮੁਰਝਾਵਣ, ਕਦੇ ਨਾ ਟੁੱਟਣ ਤਾਰੇ।